ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਪੰਜਾਬ ਦਾ ਸਿੱਖਿਆ ਵਿਭਾਗ ਅਕਸਰ ਹੀ ਇਸ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਕਿਉਂਕਿ ਅਧਿਆਪਕਾਂ ਅਤੇ ਸਿੱਖਿਆ ਮੰਤਰੀ ਦੇ ਵਿਚਕਾਰ ਅਕਸਰ ਹੀ ਖੜਕਦੀ ਰਹਿੰਦੀ ਹੈ ਅਤੇ ਹੁਣ ਸਿੱਖਿਆ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਅਧਿਆਪਕਾਂ ਨੂੰ ਲੈ ਕੇ ਇੱਕ ਹੋਰ ਵਿਵਾਦਤ ਬਿਆਨ ਦੇ ਦਿੱਤਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ, ਅੰਮ੍ਰਿਤਸਰ ਵਿੱਚ OP Soni ਦੀ ਕੋਠੀ ਘੇਰਨ ਪਹੁੰਚੇ ਅਧਿਆਪਕਾਂ ਤੇ ਜਦੋਂ ਲਾਠੀਚਾਰਜ ਕੀਤਾ ਗਿਆ ਤਾਂ ਉਸ ਵੇਲੇ ਅਧਿਆਪਕਾਂ ਦਾ ਕੀ ਕਹਿਣਾ ਸੀ।
ਇਹਨਾਂ ਨੇ ਗੁੰਡਾ ਰਾਜ ਚਲਾਇਆ ਹੋਇਆ ਹੈ। ਭਰਤੀ ਕਰਨ ਦੀ ਬਜਾਏ ਇਹਨਾਂ ਨੇ ਬੇਰੁਜ਼ਗਾਰ ਅਧਿਆਪਕਾਂ ਨੂੰ ਕੁੱਟਣਾ ਸ਼ੁਰੂ ਕੀਤਾ ਹੈ। ਹਰੇਕ ਸਕੂਲਾਂ ਦੇ ਵਿੱਚ ਜਿਹੜੀ ਕਿ ਪੋਸਟਾਂ ਖਾਲੀ ਪਈਆਂ ਨੇ ਤਕਰੀਬਨ 10,000 ਦੇ, ਅਸੀਂ ਸੜਕਾਂ ਤੇ ਰੋਲ ਰਹੇ ਹਾਂ ਸਾਡੀ ਇਹ ਭਰਤੀ ਕਰਨ। ਬਹੁਤ ਜਲਦੀ ਵੱਡਾ ਐਕਸ਼ਨ ਲਵਾਂਗੇ, ਇਹ ਤੇ ਸਰਕਾਰ ਨੂੰ ਦੱਸ ਦੇਵਾਂਗੇ ਕਿ ਬੇਰੁਜ਼ਗਾਰਾਂ ਦਾ ਉੱਪਰ ਕਿਸ ਤਰ੍ਹਾਂ ਲਾਠੀ ਚਾਰਜ ਕਰੀਏ।
ਇਹਨਾਂ ਅਧਿਆਪਕਾਂ ਤੇ ਹੋਏ ਲਾਠੀਚਾਰਜ ਨੂੰ ਲੈ ਕੇ OP Soni ਨੇ ਤਾਂ ਸਿੱਧਾ ਇਨਕਾਰ ਹੀ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਇਹ ਅਧਿਆਪਕ ਹੈ ਹੀ ਨਹੀਂ।
ਮੈਂ ਕਹਿ ਰਿਹਾ ਅਧਿਆਪਕ ਨਹੀਂ, ਹਜੇ ਅਧਿਆਪਕ ਬਣੇ ਹੀ ਨਹੀਂ, ਬਣੇ ਨਹੀਂ। ਉਹਨਾਂ ਨੂੰ ਸਮਝਾਇਆ ਬੜੀ ਵਾਰ ਵੀ ਜਦੋਂ ਸਰਕਾਰ ਦੀਆਂ ਨੌਕਰੀਆਂ ਨਿਕਲੀਆਂ, ਜੇ ਉਹਨਾਂ ਟੈਟ ਪਾਸ ਕੀਤਾ, ਕੋਈ ਵੀ ਬੰਦਾ ਜਿਹੜਾ ਕੋਈ ਵੀ ਕੋਰਸ ਕਰ ਸਕਦਾ, ਚਾਹੇ ਕੋਈ ਇੰਜੀਨੀਅਰ ਹੈ, ਚਾਹੇ MBBS ਕੋਈ ਕਰਦਾ, ਚਾਹੇ ਹੋਰ ਕੋਈ ਕੋਰਸਿਸ ਕਰਦੇ ਨੇ। ਸੋ ਜਿੰਨਾ ਚਿਰ ਜਦੋਂ ਨੌਕਰੀਆਂ ਜਿੰਨਾ ਚਿਰ ਨਿਕਲੀਆਂ ਨਹੀਂ, ਕਿੱਥੋਂ ਨੌਕਰੀਆਂ ਉਹਨਾਂ ਨੂੰ ਮਿਲ ਜਾਣ? ਸੋ ਇਹਨਾਂ ਦਾ ਕਰੀਬ ਇਹ ਇੰਨੇ ਨਹੀਂ ਗੇ, ਇਹ 40-50 ਹਜ਼ਾਰ ਨੇ ਪੰਜਾਬ 'ਚ। ਸੋ ਨੌਕਰੀਆਂ ਅਸੀਂ ਪਿੱਛੇ 3500 ਟੀਚਰ ਰੱਖਿਆ ਵੀ ਆ। ਸੋ ਜਦੋਂ ਵੈਕੰਸੀਆਂ ਨਿਕਲਣੀਆਂ, ਖਾਲੀ ਹੋਣਗੀਆਂ ਵੈਕੰਸੀਆਂ, ਉਦੋਂ ਹੀ ਰੱਖਣੀਆਂ ਨਾ। ਸਰਕਾਰ ਇੰਨਾ ਬਰਡਨ ਕਿੱਥੋਂ ਸਹੇਗੀ ਇਹਨਾਂ ਦਾ?
ਇਸ ਤੋਂ ਵੀ ਇੱਕ ਕਦਮ ਅੱਗੇ ਵੱਧ ਕੇ OP Soni ਦਾ ਕਹਿਣਾ ਹੈ ਕਿ ਇਹਨਾਂ ਅਧਿਆਪਕਾਂ ਨੂੰ ਜਿੰਨੀ ਦੇਰ ਤੱਕ ਸਰਕਾਰ ਨੌਕਰੀ ਨਹੀਂ ਦਿੰਦੀ, ਇਹਨਾਂ ਨੂੰ ਜਾ ਕੇ ਪ੍ਰਾਈਵੇਟ ਨੌਕਰੀਆਂ, ਪ੍ਰਾਈਵੇਟ ਕੰਮ ਕਰਨਾ ਚਾਹੀਦਾ ਹੈ।
ਸੋ ਇਹ ਤੇ ਐਵੇਂ ਬਿਨਾਂ ਗੱਲ ਤੋਂ ਕੰਮ ਕਰਨ, ਕੰਮ ਕਰਨ, ਹੋਰ ਪ੍ਰਾਈਵੇਟ ਸਰਵਿਸ ਨੇ। ਸਾਡਾ ਤੁਸੀਂ ਵੇਖੋ, ਅਸੀਂ ਜੋ ਵਾਅਦਾ ਕੀਤਾ ਸੀ ਘਰ ਘਰ ਰੁਜ਼ਗਾਰ ਦਾ, ਅਸੀਂ ਸਰਕਾਰੀ ਵੀ ਦੇ ਰਹੇ ਹਾਂ, ਪ੍ਰਾਈਵੇਟ ਵੀ ਦੇ ਰਹੇ ਹਾਂ। 4 ਲੱਖ ਦੇ ਕਰੀਬ ਜਿਹੜੇ 1.75 ਸਾਲ 'ਚ ਕੈਪਟਨ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ। ਸੋ ਇੱਧਰ ਵੀ ਧਿਆਨ ਦੇਣ। ਇਹ ਹੁਣ ਟੈਟ ਪਾਸ ਕਰਕੇ ਕਹਿੰਦੇ ਅਸੀਂ ਟੀਚਰ ਅੱਜ ਹੀ ਬਣ ਜਾਈਏ। ਟੀਚਰਾਂ ਦੀਆਂ ਵੈਕੰਸੀਆਂ ਕੋਈ ਖਾਲੀ ਹੋਣਗੀਆਂ, ਫਿਰ ਹੀ ਟੀਚਰ ਬਣਾਵਾਂਗੇ ਨਾ।
ਦਰਅਸਲ ਓਮ ਪ੍ਰਕਾਸ਼ ਸੋਨੀ ਸਿੱਖਿਆ ਮੰਤਰੀ ਦੀ ਕੋਠੀ ਘੇਰਨ ਦੇ ਲਈ ਅੰਮ੍ਰਿਤਸਰ ਵਿੱਚ ਟੈਟ ਪਾਸ ਅਧਿਆਪਕ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਤੇ ਪੁਲਿਸ ਵੱਲੋਂ ਲਾਠੀਚਾਰਜ ਕਰ ਦਿੱਤਾ ਗਿਆ। ਉੱਥੇ ਕਾਫੀ ਅਧਿਆਪਕ, ਲੇਡੀਜ਼ ਅਤੇ ਜੈਂਟਸ, ਕਾਫੀ ਅਧਿਆਪਕ ਉੱਥੇ ਜ਼ਖਮੀ ਵੀ ਹੁੰਦੇ ਦਿਖਾਈ ਦਿੱਤੇ। ਲਾਠੀਚਾਰਜ ਇੰਨਾ ਹੈਵੀ ਸੀ ਕਿ ਉੱਥੇ ਹੀ ਉਹਨਾਂ ਨੂੰ ਆਪਣਾ ਧਰਨਾ ਲਾਉਣਾ ਪਿਆ। ਉੱਥੇ ਬੈਠ ਕੇ ਹੀ ਉਹਨਾਂ ਨੇ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਸਿੱਖਿਆ ਮੰਤਰੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਨਹੀਂ ਸਨ, ਸਿੱਖਿਆ ਮੰਤਰੀ ਲੁਧਿਆਣੇ ਪਹੁੰਚੇ ਹੋਏ ਸਨ, ਪਰ ਫਿਰ ਵੀ ਇਹਨਾਂ ਅਧਿਆਪਕਾਂ ਨੇ ਆਪਣਾ ਪ੍ਰੋਗਰਾਮ ਪਹਿਲਾਂ ਤੋਂ ਉਲੀਕਿਆ ਹੋਇਆ ਸੀ ਅਤੇ ਕੋਠੀ ਦਾ ਘਿਰਾਓ ਕਰਨ ਲਈ ਪਹੁੰਚੇ ਸਨ, ਪਰ ਪੁਲਿਸ ਦੇ ਨਾਲ ਉਹਨਾਂ ਦੀ ਭਿੜੰਤ ਹੋਈ। ਪੁਲਿਸ ਉੱਥੇ ਬੈਰੀਅਰ ਲਾ ਕੇ ਖੜੀ ਸੀ। ਜਦੋਂ ਇਹਨਾਂ ਅਧਿਆਪਕਾਂ ਨੇ ਬੈਰੀਅਰ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਪੁਲਿਸ ਨੇ ਇਹਨਾਂ ਤੇ ਲਾਠੀਚਾਰਜ ਕਰ ਦਿੱਤਾ, ਜਿਸ ਤੋਂ ਬਾਅਦ ਕੁਝ ਅਧਿਆਪਕ ਇੱਥੇ ਜ਼ਖਮੀ ਵੀ ਦੇਖੇ ਗਏ। ਪਰ ਇਹਨਾਂ ਅਧਿਆਪਕਾਂ ਦੇ ਜ਼ਖਮਾਂ ਤੇ ਲੂਣ ਉਦੋਂ ਛਿੜਕਿਆ ਗਿਆ ਜਦੋਂ ਪੰਜਾਬ ਦੇ ਸਿੱਖਿਆ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਇਹਨਾਂ ਨੂੰ ਅਧਿਆਪਕ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਪ੍ਰਾਈਵੇਟ ਨੌਕਰੀਆਂ ਕਰਨ ਦੀ ਸਲਾਹ ਇਹਨਾਂ ਅਧਿਆਪਕਾਂ ਨੂੰ ਦੇ ਦਿੱਤੀ ਹੈ। ਇੱਥੇ ਕੁਝ ਗੱਲਾਂ ਹੋਰ ਵੀ ਦੇਖਣ ਵਾਲੀਆਂ ਨੇ, ਕਿਉਂਕਿ ਟੈਟ ਪਾਸ ਅਧਿਆਪਕਾਂ ਨੂੰ ਸਰਕਾਰ ਬਣਨ ਤੋਂ ਪਹਿਲਾਂ Captain Amrinder Singh ਨੇ ਵਾਅਦਾ ਕੀਤਾ ਸੀ ਕਿ ਇਹਨਾਂ ਸਾਰੇ ਅਧਿਆਪਕਾਂ ਨੂੰ ਜਿਨ੍ਹਾਂ ਨੇ ਕਿ ਟੈਟ ਪਾਸ ਕੀਤਾ ਹੋਇਆ ਹੈ, ਇਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ, ਇਹਨਾਂ ਨੂੰ ਅਧਿਆਪਕ ਦੇ ਤੌਰ ਤੇ ਨੌਕਰੀਆਂ ਦਿੱਤੀਆਂ ਜਾਣਗੀਆਂ। ਪਰ ਉਸ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਕਾਂਗਰਸ ਪਾਰਟੀ, Captain Amrinder Singh ਆਪਣੇ ਵਾਅਦੇ ਤੋਂ ਮੁੱਕਰ ਗਏ ਨੇ।
ਇਹਨਾਂ ਵਾਅਦਿਆਂ ਨੂੰ ਯਾਦ ਕਰਵਾਉਣ ਦੇ ਲਈ ਅਧਿਆਪਕ OP Soni ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਪਹੁੰਚੇ ਸਨ, ਪਰ ਉੱਥੇ ਉਹਨਾਂ ਦੀ ਭਿੜੰਤ ਪੁਲਿਸ ਦੇ ਨਾਲ ਹੋ ਗਈ। ਇਸ ਤੋਂ ਇਲਾਵਾ ਅਧਿਆਪਕਾਂ ਤੋਂ ਇਲਾਵਾ ਵੀ ਬਾਕੀ ਹੋਰ ਕਰਮਚਾਰੀ ਵੀ ਸਰਕਾਰ ਨੂੰ ਉਹਨਾਂ ਦੇ ਵਾਅਦੇ ਯਾਦ ਕਰਵਾਉਂਦੇ ਦਿਖਾਈ ਦਿੰਦੇ ਨੇ। ਕੱਚੇ ਮੁਲਾਜ਼ਮਾਂ ਨੇ ਵੀ Captain Amrinder Singh ਦੀ ਕੋਠੀ ਘੇਰਨ ਦਾ ਪ੍ਰੋਗਰਾਮ ਬਣਾਇਆ ਸੀ। ਚੋਣਾਂ ਤੋਂ ਪਹਿਲਾਂ Captain Amrinder Singh ਨੇ ਇੱਕ ਟਵੀਟ ਕੀਤਾ ਸੀ ਕਿ ਇਹਨਾਂ ਸਾਰੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਏਗਾ ਤੇ ਇਸੇ ਟਵੀਟ ਦਾ ਕੇਕ ਲੈ ਕੇ ਇਹ ਕੱਚੇ ਮੁਲਾਜ਼ਮ Captain Amrinder Singh ਦੀ ਕੋਠੀ ਦੇ ਬਾਹਰ ਪਹੁੰਚੇ ਸਨ, ਜਿੱਥੇ ਇਹਨਾਂ ਨੂੰ ਵੀ ਕੈਪਟਨ ਦੀ ਕੋਠੀ ਤੱਕ ਨਹੀਂ ਪਹੁੰਚਣ ਦਿੱਤਾ ਗਿਆ ਤੇ ਉਹਨਾਂ ਨੂੰ ਉੱਥੇ ਹੀ ਧਰਨਾ ਲਾਉਣਾ ਪਿਆ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਸਰਕਾਰ ਨੇ, ਕਾਂਗਰਸ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਇਹਨਾਂ ਮੁਲਾਜ਼ਮਾਂ ਅਧਿਆਪਕਾਂ ਦੇ ਨਾਲ ਕੀਤੇ ਸਨ, ਜੋ ਕਿ ਹੁਣ ਵਫਾ ਹੁੰਦੇ ਦਿਖਾਈ ਨਹੀਂ ਦੇ ਰਹੇ ਅਤੇ ਇਹਨਾਂ ਮੁਲਾਜ਼ਮਾਂ ਅਤੇ ਅਧਿਆਪਕਾਂ ਨੂੰ ਹੁਣ ਧਰਨੇ ਪ੍ਰਦਰਸ਼ਨਾਂ ਦਾ ਰਾਹ ਚੁਣਨਾ ਪੈ ਰਿਹਾ ਹੈ, ਜੋ ਕਿ ਪਿਛਲੀ 10 ਸਾਲ ਦੀ ਅਕਾਲੀ ਭਾਜਪਾ ਦੀ ਸਰਕਾਰ ਵੇਲੇ ਵੀ ਚੁਣਨਾ ਪਿਆ ਸੀ। ਫਿਰ ਲੱਗ ਰਿਹਾ ਹੈ ਕਿ ਇਹਨਾਂ ਮੁਲਾਜ਼ਮਾਂ ਅਤੇ ਅਧਿਆਪਕਾਂ ਨੂੰ ਸਰਕਾਰ ਬਦਲਣ ਦਾ ਕੋਈ ਵੀ ਫਾਇਦਾ ਨਹੀਂ ਹੋਇਆ। ਅਤੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, ਪੰਜਾਬ ਦੇ ਲੋਕਾਂ ਤੋਂ ਸਿੱਖਿਆ ਮੰਤਰੀ ਬਾਰੇ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਸਿੱਖਿਆ ਮੰਤਰੀ ਦਾ ਇਹ ਬਿਆਨ ਬਿਲਕੁਲ ਸਹੀ ਹੈ ਕਿ ਜੇਕਰ ਸਰਕਾਰ ਨੌਕਰੀਆਂ ਨਹੀਂ ਦਿੰਦੀ ਤਾਂ ਇਹਨਾਂ ਅਧਿਆਪਕਾਂ ਨੂੰ ਜਾ ਕੇ ਪ੍ਰਾਈਵੇਟ ਨੌਕਰੀਆਂ ਕਰਨੀਆਂ ਚਾਹੀਦੀਆਂ ਨੇ, ਜਦ ਕਿ ਵਾਅਦਾ ਪਹਿਲਾਂ ਸਰਕਾਰੀ ਨੌਕਰੀਆਂ ਦਾ ਕੀਤਾ ਗਿਆ ਸੀ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।